ਦੁਆਬੇ ਤੋਂ ਤੁਸੀਂ ਆਉਂਦੇ ਹੋ, ਦੁਆਬੇ ਤੋਂ ਚੰਨੀ ਸਾਹਿਬ ਵੀ ਰਿਪਰੈਜ਼ੈਂਟ ਕਰ ਰਹੇ ਨੇ। ਦੁਆਬੇ ਦੇ ਲੋਕਾਂ ਨੂੰ ਬਹੁਤ, ਖਾਸ ਤੌਰ ਤੇ ਦਲਿਤ ਭਾਈਚਾਰੇ ਨੂੰ ਉਮੀਦਾਂ ਤੁਹਾਡੇ ਤੋਂ ਵੀ ਹੈ, ਚੰਨੀ ਸਾਹਿਬ ਤੋਂ ਵੀ ਹੈ।
ਚੰਨੀ ਸਾਹਿਬ ਵੀ ਆਪਣੇ ਹੀ ਨੇ ਜੀ, ਆਪਣੇ ਘਰਾਂ 'ਚ ਹੀ। ਉਹ ਤਾਂ ਦੱਸਦੇ ਹੀ ਆ ਕਿ ਮੈਂ ਬੱਕਰੀਆਂ ਵੀ ਚੋ ਲੈਂਦਾ, ਟੈਂਟ ਵੀ ਲਾ ਲੈਂਦਾ, ਪਟਾਕੇ ਵੀ ਬੀਜ ਲੈਂਦਾ। ਇਹ ਹਰ ਘਰ ਦੇ ਦਲਿਤ ਦੀ ਦਾਸਤਾਨ, ਦਲਿਤ ਨਹੀਂ, ਪੰਜਾਬ ਦੇ ਹਰ ਗਰੀਬ ਘਰ ਦੇ ਦਾਸਤਾਨ ਹੈ। ਔਰ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ, ਗਰੀਬ ਦੀ ਕੋਈ ਜਾਤ ਨਹੀਂ, ਉਹ ਦਲਿਤ ਹੀ ਹੋਵੇ, ਚਾਹੇ ਉਹ ਜਨਰਲ ਹੈ, ਚਾਹੇ BC ਆ। ਸਮਾਂ ਹੀ ਇਹ ਸੀ, 1990 ਤੋਂ ਪਹਿਲਾਂ ਅਸੀਂ ਸਾਰੇ ਹੀ ਪੱਠੇ ਕੁਤਰਦੇ ਸੀਗੇ, ਸਾਰੇ ਹੀ ਅਸੀਂ ਖੇਤਾਂ 'ਚੋਂ ਪੱਠੇ ਲੈਣ ਜਾਂਦੇ ਸੀ, ਸਾਰੇ ਹੀ ਅਸੀਂ ਹੱਥ ਵਾਲੀਆਂ ਮਸ਼ੀਨਾਂ ਨਾਲ ਟੋਕਾ ਕਰਦੇ ਸੀ, ਸਾਰੇ ਹੀ ਅਸੀਂ ਸਾਈਕਲ ਚਲਾਉਂਦੇ ਸੀ, ਸਾਰੇ ਹੀ ਅਸੀਂ ਕੈਂਚੀ ਚਲਾਉਂਦੇ ਸੀਗੇ, ਸਾਰੇ ਹੀ ਅਸੀਂ ਮਤਲਬ ਹਰ ਚੀਜ਼ ਮਤਲਬ ਸਾਰੇ ਹੀ ਕਰਦੇ ਹੁੰਦੇ ਸੀਗੇ ਜੀ। ਇਹ ਜਾਤੀ ਨਾਲ ਤਾਂ ਨਹੀਂ ਜੋੜੀ ਜਾਂਦੀ ਹੈਗੀ। ਔਰ ਜਿਹੜੀ ਦੁੱਖ ਤਕਲੀਫ ਦਲਿਤ ਨੇ ਝੱਲੇ ਆ, ਹਾਲਾਂਕਿ ਉਹ ਬਹੁਤ ਜ਼ਿਆਦੇ ਆ, ਪਰ ਜਿੱਦਾਂ ਜਿੱਦਾਂ ਸੰਵਿਧਾਨ ਦੀਆਂ ਰਹਿਮਤਾਂ ਆਈਆਂ ਨੇ, ਕਾਨੂੰਨ ਬਦਲੇ ਨੇ, ਸਮਾਜਿਕ ਸੁਭਾਅ ਬਦਲਿਆ ਆ, ਡੈਮੋਗ੍ਰਾਫੀ, ਉਹਨਾਂ ਥੋੜ੍ਹੀ ਤਬਦੀਲੀ ਤਾਂ ਆਈ ਆ, ਸਾਂਝੀਵਾਲਤਾ ਤਾਂ ਵਧੀ ਆ ਜੀ।